ਫੜੇ ਆ ਜੀ?
ਮਾਮਲਾ ਸਾਡੀ ਟੀਮ ਨੇ, ਐਡਵਾਂਸ ਟੀਮ ਨੇ ਤੇ ਨਾਕਾਬੰਦੀ ਕੀਤੀ ਸੀ ਤੇ ਇਧਰੋਂ ਲੰਮਾ ਪਿੰਡ ਚੌਕ ਵੱਲੋਂ ਤਿੰਨ ਮੋਟਰਸਾਈਕਲ ਤੇ ਨੌਜਵਾਨ ਆਏ ਆ, ਜਿਨ੍ਹਾਂ ਨੂੰ ਚੈੱਕ ਕੀਤਾ ਤੇ ਉਹਨਾਂ ਦੇ ਮੋਟਰਸਾਈਕਲ ਚੋਂ 200 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਜੀ, ਤੇ ਸਰ, ਕਿੱਥੇ ਦੇ ਰਹਿਣ ਵਾਲੇ ਤਿੰਨੇ?
ਕਿੰਨੀ ਵੈਲਿਊ ਕਿੰਨੀ ਸਰ? ਮਾਰਕੀਟ ਵੈਲਿਊ ਕਿੰਨੀ ਉਹਦੀ ਇੰਟਰਨੈਸ਼ਨਲ ਬਾਜ਼ਾਰ?
ਮਾਰਕੀਟ ਇੰਟਰਨੈਸ਼ਨਲ ਵੈਲਿਊ ਮੇਰੇ ਹਿਸਾਬ ਨਾਲ 2 ਕਰੋੜ ਹੋਣੀ ਹੈ ਜੀ, ਮੈਕਸਿਮਮ 2।
2 ਕਰੋੜ। ਓਕੇ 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 ਤੇ ਬੰਦਿਆਂ ਦੇ ਪ੍ਰੋਫਾਈਲ ਕੀ ਹੈ ਸਰ ਇਹਨਾਂ ਦੀ?
ਸਰ ਇਹ
ਇਹਨਾਂ ਦੀ ਇਹਦੇ ਕਰ ਰਹੇ, ਪੁੱਛਗਿੱਛ ਕਰ ਰਹੇ, ਉਸ ਤੋਂ ਬਾਅਦ ਦੱਸਦੇ ਕੀ ਹੈ ਸਾਰਾ। ਪੁੱਛਗਿੱਛ ਕਰਨ ਤੋਂ ਬਾਅਦ ਜੋ ਤੱਥ ਸਾਹਮਣੇ ਆਏ ਤੇ ਆਪਾਂ ਉਸ ਹਿਸਾਬ ਨਾਲ ਤਫਤੀਸ਼ ਵਿੱਚ ਲਿਆਂਦੇ ਜਾਏਗੇ।
ਕਿੱਥੇ ਦੇ ਰਹਿਣ ਵਾਲੇ ਨੇ ਬੰਦੇ?
ਸਰ, ਨਾਂ ਕੀ ਇਹਨਾਂ ਦੇ, ਕਿੱਥੇ ਰਹਿਣ ਵਾਲੇ?
ਇਹ ਦੋ ਬੰਦੇ ਤੇ ਹੈਗੇ ਆ ਇੱਧਰ ਦੇ ਕਪੂਰਥਲੇ ਜ਼ਿਲ੍ਹੇ ਦੇ ਆ, ਤਿੰਨੇ ਕਪੂਰਥਲੇ ਦੇ ਵੱਖ-ਵੱਖ ਪਿੰਡਾਂ ਦੇ ਆ।
ਅੱਛਾ ਜੀ, ਨਾਮ ਕੀ ਇਹਨਾਂ ਦੇ ਸਰ?
ਸਰ, ਕਿਸੇ ਨੂੰ ਦੇਣ ਆਏ ਸੀ ਕਿ ਲੈ ਕੇ ਜਾ ਰਹੇ ਸੀਗੇ?
ਇਹ ਅਸੀਂ ਤਫਤੀਸ਼ ਕਰ ਰਹੇ ਆ, ਫਿਰ ਪਤਾ ਲੱਗ ਜਾਏਗਾ।
ਸਰ, ਨਾਮ ਕੀ ਇਹਨਾਂ ਦੇ ਜੀ?
ਇੱਕ ਦਾ ਨਾਮ ਮੋਹਿਤ ਆ, ਇੱਕ ਦਾ ਨਾਮ ਡੈਨੀਅਲ ਆ, ਇੱਕ ਦਾ ਨਾਮ ਗੁਰਚਰਨ।
ਲੋਕਲ ਹੀ ਰਹਿਣ ਵਾਲੇ ਆ ਕਿ ਦੂਰ ਦੇ ਕਿਤੋਂ?
ਨਹੀਂ, ਆ ਕਪੂਰਥਲੇ ਜ਼ਿਲ੍ਹੇ ਦੇ ਆ।
ਕਪੂਰਥਲੇ ਜ਼ਿਲ੍ਹੇ ਦੇ।
ਸਰ, ਮੋਹਿਤ ਦਾ ਨਾਮ ਕਿ ਰੋਹਿਤ ਨਾਮ ਆ?
ਮੈਂ ਇੱਕ ਮਿੰਟ ਕਲੀਅਰ ਕਰਨਾ ਨਾ ਮੇਰਾ, ਹਾਂ, ਰੋਹਿਤ ਹੈ, ਰੋਹਿਤ।
ਤੇ ਸਰ, ਕਿੱਥੋਂ ਆਉਂਦਾ ਸੀ ਖੇਪ, ਆਉਂਦੀ ਕਿੱਥੋਂ ਸੀ ਤੇ ਸਪਲਾਈ ਕਿੱਥੋਂ ਹੁੰਦੀ ਸੀ?
ਇਹ ਅਜੇ FIR ਕਰ ਰਹੇ ਆ, ਉਸ ਤੋਂ ਬਾਅਦ ਸਾਰਾ ਪਤਾ ਲੱਗ ਜਾਏਗਾ।
ਠੀਕ ਹੈ, ਓਕੇ, thank you so much.
Total ਕਿੰਨੇ ਜਣੇ ਆ ਸਰ?
ਤਿੰਨ ਜਣੇ ਆ।
ਤਿੰਨ ਜਣੇ।
ਤੁਸੀਂ ਦੇਖ ਰਹੇ ਹੋ ਗਰਾਊਂਡ 27 ਦੇਖ ਰਹੇ ਹੋ, ਜਿਹੜੇ ਐਸਆਈ ਨੇ ਜਿਹੜੇ।
ਸੋ ਦੱਸ ਦਈਏ ਕਿ ਤਿੰਨ ਜਣੇ ਆ ਜਿਹੜੇ ਫੜੇ ਹੋਏ ਆ, ਸੋ ਤੁਹਾਨੂੰ ਦਿਖਾਣੇ ਆ।
ਸਕਦੇ ਜਿਹੜਾ ਮੌਕੇ ਤੇ ਅਧਿਕਾਰੀ ਜਿਹੜੇ ਸਾਡੇ ਕੋਲ ਵੀ ਮੌਜੂਦ ਨੇ, ਦੇਖ ਸਕਦੇ ਹੋ ਟੋਟਲ ਇੰਡੀਆ
ਸਰ, ਤੁਹਾਡਾ
ਇੰਸਪੈਕਟਰ ਹਰਦੀਪ ਸਿੰਘ।
ਨਿਊਜ਼ ਤੇ ਲਾਈਵ ਤਸਵੀਰਾਂ।
ਤੁਸੀਂ ਦੇਖ ਰਹੇ ਹੋ ਲਗਾਤਾਰ ਤੁਹਾਨੂੰ ਦੱਸ ਰਹੇ ਜੀ, ਕੋਈ ਜਿਹੜੀ ਹੈ ਜਿਹੜੀ ਐਸਟੀਐਫ ਦੀ ਬੜੀ।